ਹੈਲੋ ਦੋਸਤੋ, ਪੰਜਾਬੀ ਨਿਊਜ਼ ਦੇ ਨਾਲ ਹਾਜ਼ਰ ਹਾਂ, ਲੈ ਕੇ ਆਏ ਹਾਂ ਨਵੇਂ ਗੀਤ, ਫਿਲਮਾਂ ਅਤੇ ਸਟਾਰਸ ਦੀਆਂ ਤਾਜ਼ਾ ਖਬਰਾਂ। ਚਲੋ ਸ਼ੁਰੂ ਕਰੀਏ ਅੱਜ ਦਾ ਅਪਡੇਟ। ਮਿਊਜਿਕ ਟਾਈਮ ਪ੍ਰੋਡਕਸ਼ਨ ਅਤੇ ਜੀਪੀ ਮਿਊਜ਼ਿਕ ਐਂਟਰਟੇਨਮੈਂਟਸ ਪੇਸ਼ ਕਰਦੇ ਹਨ ਇੱਕ ਨਵੀਂ ਫਿਲਮ 'ਜੁਦਾ'। ਇਸ ਫਿਲਮ ਵਿੱਚ ਮੁੱਖ ਕਿਰਦਾਰ ਨਿਭਾ ਰਹੇ ਹਨ ਗੁਲਾਬ ਸਿੱਧੂ ਅਤੇ ਜੈਸਮੀਨ ਭਸੀਨ। ਫਿਲਮ ਦੇ ਨਿਰਦੇਸ਼ਕ ਹਨ ਸਿਮਰਜੀਤ ਸਿੰਘ, ਜਦਕਿ ਕਹਾਣੀ ਲਿਖੀ ਹੈ ਗਿੱਲ ਰੌਂਤੇ ਨੇ। ਸੰਗੀਤ ਦੇ ਰੰਗ ਭਰਨਗੇ ਹੈਪੀ ਰਾਏਕੋਟੀ ਅਤੇ ਗੋਲਡ ਬੁਆਏ। ਫਿਲਮ ਦੇ ਨਿਰਮਾਤਾ ਹਨ ਨਰਿੰਦਰ ਸਿੰਘ ਰਾਠੌਰ, ਭਾਰਤੀ ਪਰਾਸ਼ਰ ਅਤੇ ਹਰਦੀਪ ਮੀਨ। ਡੀਓਪੀ ਹਨ ਆਕਾਸ਼ਦੀਪ ਪਾਂਡੇ ਅਤੇ ਕਾਰਜਕਾਰੀ ਨਿਰਮਾਤਾ ਹਨ ਜਗਮੀਤ ਸਿੰਘ। ਇਹ ਪੰਜਾਬੀ ਫਿਲਮ 'ਜੁਦਾ' ਦਸ ਜੁਲਾਈ ਦੋ ਹਜ਼ਾਰ ਛੱਬੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਹਾਟ ਸ਼ਾਟ ਮਿਊਜ਼ਿਕ ਅਤੇ ਰਮਨ ਕੁਮਾਰੀ ਰਮੀ ਪੇਸ਼ ਕਰ ਰਹੇ ਹਨ ਨਵੀਂ ਈਪੀ 'ਬਾਗੀ ਜੋਨ'। ਬਾਗੀ ਜੋਨ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਵੇਗੀ। International South Asia Film Festival I S A F F ਦੋ ਹਜ਼ਾਰ ਪੱਚੀ ਦੇ ਤਹਿਤ ਇਸ ਵਾਰ ਖਾਸ ਸੈਗਮੈਂਟ I S A F F in Focus ਲੋਕਾਂ ਲਈ ਸਾਊਂਡ ਟਰੈਕ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਪੈਨਲ ਵਿੱਚ ਸ਼ਾਮਿਲ ਹੋਣਗੇ ਜੀ ਮਾਈਨਰ ਪੰਜਾਬੀ ਮਿਊਜ਼ਿਕ ਦੇ ਮਿਊਜ਼ਿਕ ਪ੍ਰੋਡਿਊਸਰ ਅਤੇ ਆਰਟਿਸਟ, ਨਿਖਿਲ ਦਿਵੇਦੀ, ਸੰਪਾਦਕ E Y P Creation Inc, Prabh Gill, ਮਸ਼ਹੂਰ ਗਾਇਕ ਅਤੇ ਅਦਾਕਾਰ, ਸਰੂਤੀ ਰਮਾਨੀ, ਇੰਡੋ ਜੈਜ਼ ਗਾਇਕਾ ਅਤੇ ਸੰਗੀਤਕਾਰ। ਇਹ ਖਾਸ ਪੈਨਲ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਇੱਕ ਵੱਜ ਕੇ ਤੀਹ ਮਿੰਟ ਤੇ ਹੋਵੇਗਾ। ਸਥਾਨ ਰਹੇਗਾ ਸਿਵਿਕ ਹੋਟਲ ਗ੍ਰੈਂਡ ਬਾਲਰੂਮ, ਤੇਰਾਂ ਚਾਰ ਪੰਤਾਲੀ ਸੈਂਟਰਲ ਐਵੇਨਿਊ, ਸਰੀ, ਬੀ ਸੀ। ਇਸ ਸੈਕਸ਼ਨ ਦੇ ਮੋਡਰੇਟ ਕਰਨਗੇ ਜੈਸੀ ਸਿੱਧੂ ਐਸ ਐਕਸ ਆਈ। ਸੰਗੀਤ ਅਤੇ ਫਿਲਮ ਜਗਤ ਦੇ ਪ੍ਰੇਮੀ ਲਈ ਇਹ ਇਵੈਂਟ ਇੱਕ ਖਾਸ ਅਨੁਭਵ ਹੋਵੇਗਾ। Punjabi Cinema ਲਈ ਮਾਣ ਵਾਲੀ ਖਬਰ, ਮਸ਼ਹੂਰ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਨੂੰ ਆਪਣੀ ਫਿਲਮ ਅਮਰ ਸਿੰਘ ਚਮਕੀਲਾ ਲਈ ਇੰਟਰਨੈਸ਼ਨਲ ਐਮੀ ਐਵਾਰਡਸ ਲਈ ਸਰਵੋਤਮ ਅਦਾਕਾਰ ਦੇ ਖਿਤਾਬ ਲਈ ਨਾਮਜ਼ਦ ਕੀਤਾ ਗਿਆ ਹੈ। ਪੰਜਾਬੀ ਫਿਲਮ ਇੰਡਸਟਰੀ ਵਿੱਚ ਨਵਾਂ ਸ਼ੋਟ ਸਮਾਨ ਫਿਲਮ ਸਤਵਿੰਦਰ ਟਿਊਨਾ ਦੀ ਡਾਇਰੈਕਸ਼ਨ ਵਿੱਚ ਤਿਆਰ ਕੀਤੀ ਗਈ ਹੈ। ਫਿਲਮ ਵਿੱਚ ਮੁੱਖ ਭੂਮਿਕਾ ਨਿਭਾ ਰਹੇ ਹਨ ਲਾਵੀ ਸਿੱਧੂ, ਜਿਸ ਦੇ ਸੰਗੀਤਕਾਰ ਐਗਰੀ ਕੰਪੋਜ਼ਰ ਲਾਵੀ ਮੋਰਾਵਿਜ਼ਨ ਹਨ। ਫਿਲਮ ਦੀ ਸੰਪਾਦਨਾ ਅਤੇ ਕਲਰ ਆਰਟਿਸਟ ਹਰਦੀਪ ਸਿੰਘ ਨੇ ਕੀਤੀ ਹੈ। ਸਾਥ ਹੀ ਮੁੱਖ ਕਿਰਦਾਰਾਂ ਵਿੱਚ ਹਨ ਲੱਕੀ ਟੀਏਟ ਅਤੇ ਕ੍ਰਿਤਿਕਾ ਸ਼ਰਮਾ। ਪੰਜਾਬੀ ਫਿਲਮ ਨਿੱਕਾ ਜੈਲਦਾਰ ਚਾਰ ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣੀ ਹੈ। ਫਿਲਮ ਵਿੱਚ ਅਦਾਕਾਰੀ ਦੇ ਖੂਬਸੂਰਤੀ ਦੇ ਪਲ ਜੋ ਦਰਸ਼ਕਾਂ ਨੂੰ ਬਿਲਕੁਲ ਮੋਹ ਲੈਣਗੇ। ਤਿਆਰ ਰਹੋ, ਕਿਉਂਕਿ ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਨਿੱਕਾ ਜੈਲਦਾਰ ਚਾਰ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਵਿੱਚ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਇਵੈਂਟ ਮਾਸਟਰ ਪੇਸ਼ ਕਰ ਰਹੇ ਹਨ ਗੁਲਾਬੀ ਵਰਲਡ ਟੂਰ ਨਿਊਯਾਰਕ। ਇਸ ਸ਼ਾਨਦਾਰ ਸ਼ੋਅ ਵਿੱਚ ਪੂਰੀ ਦੁਨੀਆ ਵਿੱਚ ਮਸ਼ਹੂਰ ਸਿੰਗਰ ਜੈਸਮੀਨ ਸੁਹਾਵਣੇ ਗੀਤਾਂ ਨਾਲ ਨਿਊਯਾਰਕ ਨੂੰ ਗੂੰਜਾਂ ਦੇਣ ਆ ਰਹੀ ਹੈ। ਇਹ ਇਵੈਂਟ ਹੋਵੇਗਾ ਸ਼ਨੀਵਾਰ ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਸ਼ਾਮ ਸੱਤ ਵਜੇ। ਸਥਾਨ ਹੈ ਤਿੰਨ ਸੌ ਗਿਆਰਾਂ ਪੱਛਮੀ ਚੌਂਤੀਵੀਂ ਸਟਰੀਟ, ਮੈਨਹਟਨ ਸੈਂਟਰ, ਨਿਊਯਾਰਕ। ਚੰਡੀਗੜ੍ਹ ਤੋਂ ਖਾਸ ਅਪਡੇਟ। ਇੰਦਰੇਸ਼ ਉਪਾਧਿਆ ਜੀ ਵੱਲੋਂ ਪਿਆਰੋ ਵਰਿੰਦਾਵਨ ਵਿੱਚ ਆਯੋਜਿਤ ਵਰਿੰਦਾਵਨ ਪ੍ਰਗਟ ਉਤਸਵ ਸ਼ੁਰੂ ਹੋ ਚੁੱਕਾ ਹੈ। ਇਹ ਉਤਸਵ ਸ਼੍ਰੀ ਗਿਰਧਰ ਲਾਲਾ ਜੀ ਨੂੰ ਸਮਰਪਿਤ ਹੈ ਅਤੇ ਹਰ ਰੋਜ਼ ਪ੍ਰਤੀ ਦਿਨ ਉਤਸਵ ਕਥਾ ਰਾਤ ਅੱਠ ਵਜੇ ਤੋਂ ਦਸ ਵਜੇ ਤੱਕ ਹੋਵੇਗੀ। ਉਤਸਵ ਦੇ ਦੌਰਾਨ ਸਤਾਈ ਸਤੰਬਰ ਫੁੱਲ ਕੁੰਜ, ਅਠਾਈ ਸਤੰਬਰ ਮੋਰ ਕੁਟੀ, ਉਨੱਤੀ ਸਤੰਬਰ ਮਾਨਸਰੋਵਰ ਹੰਸੀ ਕੁੰਜ, ਤੀਹ ਸਤੰਬਰ ਪਾਲਣਾ ਮਨੋਰਥ ਦਾਦੀ ਕਥਾ, ਇੱਕ ਅਕਤੂਬਰ ਸਾਂਝੀ ਉਤਸਵ, ਦੋ ਅਕਤੂਬਰ ਵਿਜੇ ਦਸ਼ਮੀ ਛਪੰਜਾ ਭੋਗ, ਤਿੰਨ ਅਕਤੂਬਰ ਰਸ ਗਰਬਾ। ਪੂਜਯ ਸ਼੍ਰੀ ਇੰਦਰੇਸ਼ ਜੀ ਉਪਾਧਿਆ ਇਸ ਉਤਸਵ ਦੇ ਮੁੱਖ ਆਯੋਜਕ ਹਨ। ਇਹ ਉਤਸਵ ਭਗਤੀ ਪਥ ਦਾ ਸੱਚਾ ਅਨੁਭਵ ਹੈ, ਜਿਸ ਵਿੱਚ ਸ਼੍ਰੀ ਗਿਰਧਰ ਲਾਲਾ ਜੀ ਦੀ ਕਿਰਪਾ ਹੈ ਅਤੇ ਭਗਤੀ ਦਾ ਆਨੰਦ ਲੈਣ ਦਾ ਵਿਸ਼ੇਸ਼ ਮੌਕਾ ਹੈ।